ਆਪਣਾ ਪੂਰਾ ਧਿਆਨ ਰੱਖੋ, ਕਲੀਸਿਆ ਚੰਗੀ ਤਰ੍ਹਾਂ ਸੁਣ ਸਕੇ ਇਹਨਾਂ ਬਚਨਾਂ ਨੂੰ।
ਹਾਂਜੀ ਪਾਸਟਰ।
ਬੜੇ ਬਚਨ ਇੰਪੋਰਟੈਂਟ ਆ ਇਹ। ਇਹਨਾਂ ਬਚਨਾਂ ਦੀ ਪਰਕਰਮਾ ਪਹਿਲੋਂ ਹੋ ਰਹੀ ਆ।
ਹਾਂਜੀ। ਹਾਂਜੀ ਪਾਸਟਰ।
ਇਹ ਕਲੀਸਿਆ ਜੀ, ਇਹ ਨੰਬਰ 3 ਚੱਲ ਪਿਆ ਹੁਣ। ਇਹ ਇਹਨਾਂ ਬਚਨਾਂ ਦੀ ਪਰਕਰਮਾ ਕਰ ਰਹੇ ਆ ਆਪਾਂ, ਪਰਕਰਮਾ। ਐਵੇਂ ਨਹੀਂ ਬੋਲੀ ਜਾ ਰਹੇ ਬੋਲ ਵੀ ਐਵੇਂ ਹੀ ਬੋਲੀ ਜਾ ਰਹੇ ਆ। ਇਹਨਾਂ ਬੋਲਾਂ ਦੇ ਵਿੱਚ ਪਰਮੇਸ਼ਰ ਬੋਲ ਰਿਹਾ ਆਪ।
Yes, hallelujah.
ਇਹ ਬੜੀ ਖੋਜ ਵਾਲੇ ਬੋਲ ਆ ਕਿ ਸਾਨੂੰ ਕਿਸ ਤਰ੍ਹਾਂ ਜੇ ਅਸੀਂ ਪ੍ਰਾਰਥਨਾ, ਹੁਣ ਤੁਹਾਨੂੰ ਪਹਿਲਾਂ ਵੀ ਮੈਂ ਇਹ ਗੱਲ ਕੀਤੀ ਕਿ ਇੱਕ ਬੱਚਾ ਆ, ਉਹ ਪ੍ਰਾਰਥਨਾ ਕਰਾਉਂਦਾ ਆ, ਆਪ ਕਰਦਾ ਹੀ ਨਹੀਂ, ਆਪ ਉਹ ਕੋਈ ਬਚਨ ਪਰਮੇਸ਼ਰ ਦਾ ਸੁਣਦਾ ਹੀ ਨਹੀਂ, ਆਪ ਅੱਠੇ ਪਹਿਰ ਆਪਣੇ ਕੰਮਾਂ ਕਾਜਾਂ 'ਚ ਭੱਜਿਆ ਫਿਰਦਾ ਆ।
Yes, hallelujah.
ਪਰ ਉਹ ਕਿੰਨਾ ਕੁ ਚਿਰ ਨਿਭੂਗਾ? ਜਿੰਨਾ ਚਿਰ ਉਹ ਆਪਣੇ ਬੁੱਲਾਂ ਤੋਂ ਨਹੀਂ ਬੋਲਦਾ, ਆਪਣੇ ਦਿਲ ਤੋਂ ਨਹੀਂ ਬੋਲਦਾ, ਆਪਣੇ ਮਨੋਂ ਖੁਦ ਅਰਦਾਸ ਨਹੀਂ ਕਰਦਾ। ਇਹ ਕੰਮ ਸਾਡਾ ਸਾਰਿਆਂ ਦਾ ਫੜਿਆ ਹੋਇਆ। ਕੋਈ ਦੁੱਖ ਹੁੰਦਾ, ਅਸੀਂ ਫਟਾਫਟ ਪਾਸਟਰ ਨੂੰ ਕਾਲ ਕਰੋ। ਹਾਂ, ਫਲਾਨਾ ਥੋੜਾ ਜਿਹਾ ਬਚਨ ਚੰਗਾ ਬੋਲ ਲੈਂਦਾ ਤੁਹਾਡੇ ਨਾਲ, ਉਹਨੂੰ ਕਾਲ ਕਰੋ। ਪਰ ਪਰਮੇਸ਼ਰ ਤਾਂ ਜਿਹੜੇ ਤੁਹਾਡੇ ਗੋਦ ਦੇ, ਸਾਡੇ ਮਾਂ ਦਾ ਬੱਚਾ ਜਿਹੜਾ ਗੋਦ ਦਾ ਬੱਚਾ ਹੁੰਦਾ ਨਾ, ਮਾਂ ਉਹਨੂੰ ਜ਼ਿਆਦਾ ਪਿਆਰ ਕਰਦੀ ਆ। ਕਿਉਂ ਨਹੀਂ ਕਰਦੀ? ਕਰਦੀ ਆ ਨਾ?
ਕਰਦੇ।
ਬੋਲਿਆ ਕਰੋ।
ਕਰਦੇ ਕਰਦੇ।
ਕਰਦੀ ਹੈ।
ਹਾਂਜੀ, ਬੋਲਿਆ ਕਰੋ ਵੀ ਉਹਨੂੰ ਜ਼ਿਆਦਾ ਪਿਆਰ ਕਰਦੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜਦੋਂ ਅਸੀਂ ਪਰਮੇਸ਼ਰ ਦੀ ਗੋਦ ਦੇ ਬੱਚੇ ਬਣ ਜਾਵਾਂਗੇ ਨਾ, ਜੋ ਪਰਮੇਸ਼ਰ ਸਾਡੇ ਕੋਲੋਂ ਮੰਗਦਾ ਆ, ਤੇ ਉਹ ਸਾਨੂੰ ਐਟੋਮੈਟਿਕ ਹੀ ਪਰਮੇਸ਼ਰ ਉਦਾਂ ਹੀ ਪਿਆਰ ਜ਼ਿਆਦਾ ਕਰੂਗਾ।
ਬਣ ਜਾਵਾਂਗੇ, ਹਾਂ। ਹਾਂਜੀ।
Yes, hallelujah.
hallelujah.
ਸਾਨੂੰ ਨਹੀਂ ਦੁਹਾਈ ਪਾਉਣ ਦੀ ਲੋੜ ਪਊਗੀ ਕਿ ਤੂੰ ਕਰੀ ਫਲਾਨਿਆ, ਕਰੀ ਮੇਰੀ ਪ੍ਰਾਰਥਨਾ ਕਰੀ। ਇੱਕ ਵਾਰੀ ਬਰਲਾ ਬਰਲਾ ਕੇ, ਪਿੱਟ ਪਿੱਟ ਕੇ, ਆਪਣੀ ਕੋਠੜੀ 'ਚ ਵੜ ਕੇ ਪਰਮੇਸ਼ਰ ਦੇ ਅੱਗੇ ਰੋ ਕੇ ਤਾਂ ਦੇਖੋ।
ਹਾਲੇਲੂਇਆ।
ਪਰਮੇਸ਼ਰ ਲਈ ਤਾਂ ਰੋਣ ਆਉਂਦਾ ਨਹੀਂ, ਓਏ ਆਪਣੇ ਦੁੱਖਾਂ ਲਈ ਰੋ ਲਓ, ਪਰਮੇਸ਼ਰ ਦੇ ਅੱਗੇ ਰੋ ਤਾਂ ਲਓ।
Yes, hallelujah.
hallelujah.
ਉਹ ਵੀ ਅਸੀਂ ਕਹਿਣਾ ਦੂਜਾ ਹੀ ਰੋਵੇ ਸਾਡੇ ਲਈ।
ਦੂਜਾ ਹੀ ਸਹੀ ਗੱਲ।
ਜਦੋਂ ਕੋਈ ਕਿਸੇ ਦਾ ਮਰਦਾ ਨਾ, ਉਦੋਂ ਅਸੀਂ ਨਹੀਂ ਕਹਿੰਦੇ ਕੋਈ ਸਾਡੇ ਲਈ ਰੋਵੇ, ਆਪਣੇ ਆਪ ਸਾਡਾ ਰੋਣਾ ਆਪਣੇ ਆਪ ਚੱਲ ਪੈਂਦਾ। ਕਿਉਂ? ਕਿ ਉੱਥੇ ਸਾਡਾ ਮਨ ਹੁੰਦਾ ਹੈ, ਉੱਥੇ ਸਾਡੀ ਖਿੱਚ ਹੁੰਦੀ ਆ। ਪਰਮੇਸ਼ਰ ਨਾਲ ਸਾਡੀ ਕੋਈ ਖਿੱਚ ਨਹੀਂ, ਪਰਮੇਸ਼ਰ ਨਾਲ ਸਾਡਾ ਕੋਈ ਮਨ ਨਹੀਂ, ਤੇ ਸਾਨੂੰ ਰੋਣ ਕਿੱਥੋਂ ਆਵੇ? ਸਾਡੇ ਹੰਝੂ ਕਿੱਥੋਂ ਆਉਣ? ਉਹ ਸਾਡੇ ਹੰਝੂ ਸਗਾ ਜਦੋਂ ਨਾ ਕਿਸੇ ਦਾ ਕੋਈ ਦੁਸ਼ਮਣ ਮਰੇ, ਦੁਸ਼ਮਣ ਉਹ ਕੱਛਾਂ ਮਾਰਦਾ, ਉਹ ਰੋਂਦਿਆਂ ਨੂੰ ਦੇਖ ਕੇ ਟਿੱਚਰਾਂ ਕਰਦਾ ਆਪਣੇ ਘਰ ਜਾ ਕੇ। ਇਸੇ ਤਰ੍ਹਾਂ ਹੀ ਅਸੀਂ ਪਰਮੇਸ਼ਰ ਦੇ ਦੁਸ਼ਮਣ ਬਣੇ ਬੈਠੇ ਹਾਂ, ਦੁਸ਼ਮਣ। ਅਸੀਂ ਕਹਿੰਦੇ ਅਸੀਂ ਤਾਂ ਪਿਆਰ ਕਰਦੇ ਪਰਮੇਸ਼ਰ ਨਾਲ, ਕੋਈ ਪਿਆਰ ਨਹੀਂ ਕਰਦੇ। ਜਿੰਨਾ ਚਿਰ ਸਾਨੂੰ ਜਿੱਦਾਂ ਸਾਡਾ ਕੋਈ ਮਰ ਜਾਂਦਾ ਤੇ ਸਾਨੂੰ ਰੋਣ ਆਉਂਦਾ, ਇਸੇ ਤਰ੍ਹਾਂ ਪਰਮੇਸ਼ਰ ਦੇ ਨਾਲ ਮਿਲ ਕੇ ਜਿੱਦਾਂ ਚਿਰ ਸਾਡੇ ਹੰਝੂ ਨਹੀਂ ਨਿਕਲਦੇ, ਉਨਾ ਚਿਰ ਸਾਨੂੰ ਆਪਣਾ ਪਰਮੇਸ਼ਰ ਨਹੀਂ ਉਹ ਲੱਗਦਾ।
ਹਾਲੇਲੂਇਆ।
Hallelujah.
ਜਿੱਦਣ ਸਾਨੂੰ ਨਾ ਆਪਣਾ ਲੱਗਾ ਕਿ ਮੇਰਾ ਆ ਇਹ, ਉਦਣ ਤੁਸੀਂ ਜ਼ਰੂਰ ਰੋਵੋਗੇ ਉਹਦੇ ਅੱਗੇ।
Yes, hallelujah.
ਰੋ ਕੇ ਦੇਖੋ, ਉਹ ਕੰਮ ਕਰਨ ਆਉਂਦਾ ਆ। ਚਾਹੇ ਤੁਸੀਂ ਆਪਣੇ ਦੁੱਖ ਲਈ ਰੋਵੋ,
Hallelujah.
Hallelujah.
ਪਰ ਜੇ ਕਿਤੇ ਪ੍ਰੇਮ ਲਈ ਰੋਵੋ ਕਿ ਮੈਨੂੰ ਪ੍ਰਭੂ ਤੂੰ ਚਾਹੀਦਾ ਆ, ਤੇ ਫਿਰ ਉਸ ਬੱਚੇ ਨੂੰ ਤਾਂ ਖਜ਼ਾਨੇ ਦਿੱਤੇ ਜਾਂਦੇ ਆ, ਖਜ਼ਾਨੇ ਖੋਲ ਦਿੰਦਾ ਆ ਉਹ ਮੋਹਰੇ।
ਹਾਲੇਲੂਇਆ।
ਉਹ ਕਹਿੰਦਾ, ਪਿੱਤਲ ਦੇ ਦਰ ਮੈਂ ਤੇਰੇ ਸਾਰੇ ਭੰਨ ਸੁੱਟਾਂਗਾ, ਲੋਹੇ ਦੇ ਹੋੜੇ ਮੈਂ ਤੇਰੇ ਸਾਰੇ ਵੱਢ ਸੁੱਟਾਂਗਾ, ਹਨੇਰੇ ਦੇ ਲੁਕੇ ਖਜ਼ਾਨੇ ਤੈਨੂੰ ਮੈਂ ਦੇਵਾਂਗਾ। ਹਨੇਰੇ ਦੇ ਲੁਕੇ ਖਜ਼ਾਨੇ ਕਿਹੜੇ? ਪਰਮੇਸ਼ਰ ਦੇ ਪ੍ਰੇਮ ਦੀ ਖੋਜ, ਡੂੰਘੀਆਂ ਬਾਤਾਂ ਮੈਂ ਤੈਨੂੰ ਦੇਵਾਂਗਾ। ਤੇਰੇ ਪਿੱਤਲ ਦੇ ਦਰ ਭੰਨ ਸੁੱਟੂੰਗਾ, ਤੇਰੇ ਲੋਹੇ ਦੇ ਹੋੜੇ ਵੱਢ ਦਊਂਗਾ। 45 ਯਸ਼ਾਇਆ ਦੇ ਵਿੱਚ ਪੜ੍ਹ ਲਿਓ। ਇਹ ਪਰਮੇਸ਼ਰ ਸਾਡੇ ਵਾਸਤੇ ਇਦਾਂ ਖੜਾ ਆ, ਪਰ ਅਸੀਂ ਨਹੀਂ ਖੜੇ। ਗੱਲ ਸਾਰੀ ਇੱਥੇ ਮੁੱਕਦੀ ਆ। ਅਸੀਂ ਉੱਥੇ ਖੜੇ ਆ ਜਿੱਥੇ ਸਾਨੂੰ ਖਾਣ ਨੂੰ ਮਿਲਦਾ, ਸਾਨੂੰ ਪੈਸੇ ਰੁਪਈਏ ਮਿਲਦੇ ਆ, ਸਾਨੂੰ ਕੋਈ ਆਪਣੀ ਦੁਨੀਆ ਤੇ ਨਾਸ ਹੋਣ ਵਾਲੀ ਚੀਜ਼ ਜਿਹੜੀ ਉਹ ਮਿਲਦੀ, ਅਸੀਂ ਉੱਥੇ ਖੜੇ ਆ।
ਹਮ। ਹਾਲੇਲੂਇਆ।
Yes, sir.
ਅਸੀਂ ਪਵਿੱਤਰ ਆਤਮਾ ਦੇ ਨਾਲ ਨਹੀਂ ਖੜਦੇ। ਸਾਨੂੰ ਦੁਨੀਆ ਦੀਆਂ ਗੰਦੀਆਂ ਕਸ਼ਿਸ਼ਾਂ ਜਿਹੜੀਆਂ ਉਹ ਖਿੱਚਦੀਆਂ ਆ, ਉਹਨਾਂ ਵੱਲ ਨੂੰ ਅਸੀਂ ਬਿਨਾਂ ਹੀ ਕਿਸੇ ਦੇ ਸੱਦੇ ਤੋਂ ਸੱਦੇ ਜਾਂਦੇ ਆ।
Yes, hallelujah.
ਕੋਈ ਸੱਦਾ ਨਹੀਂ ਦਿੰਦਾ ਉਹਨਾਂ ਲਈ, ਐਟੋਮੈਟਿਕ ਹੀ ਭੱਜੇ ਜਾਂਦੇ ਆ ਗਲਵੱਕੜੀਆਂ ਪਾਉਣ, ਗੱਲਾਂ ਕਰਨ।
ਹਾਲੇਲੂਇਆ।
ਤੇ ਜਦੋਂ ਪਰਮੇਸ਼ਰ ਦੀ ਗੱਲ ਆਉਂਦੀ ਹੈ, ਉੱਥੇ ਸਾਨੂੰ ਕੀ ਹੁੰਦਾ? ਨੀਂਦ ਆਉਂਦੀ ਆ।
ਨੀਂਦ ਆਉਂਦੀ ਆ, ਸਹੀ ਗੱਲ।
ਉੱਥੇ ਨਹੀਂ ਕਹਿੰਦੇ ਪਾਪਣ ਨੀਂਦੇ ਨਹੀਂ, ਪਾਪਣ ਨੀਂਦੇ ਸਾਨੂੰ ਤੇਰੀ ਨਹੀਂ ਲੋੜ, ਪਾਪਣ ਨੀਂਦੇ ਸਾਨੂੰ ਤੇਰੀ ਨਹੀਂ ਲੋੜ, ਉਹ ਪਾਪਣ ਨੀਂਦੇ ਸਾਡੀਆਂ ਲੱਗੀਆਂ ਨਾ ਤੋੜ, ਪਾਪਣ ਨੀਂਦੇ ਸਾਨੂੰ ਪ੍ਰਭੂ ਦੀ ਆ ਲੋੜ। ਕੱਲੇ ਬੈਠੋ, ਰਾਤ ਜਾਗੋ ਤੇ ਪਰਮੇਸ਼ਰ ਦੇ ਨਾਲ ਪ੍ਰੇਮ ਦੇ ਹੰਝੂ ਕੇਰੋ, ਕਿਉਂਕਿ ਇਸ ਜੀਵ ਨੂੰ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹੋ, ਖਨਲੀ ਧੋਤੀ ਉਜਲੀ ਨਾ ਹੋਵੇ ਜੇ ਸੋ ਧੋਵਣ ਪਾਓ।
ਹਾਲੇਲੂਇਆ।
ਇਹ ਉਹਦੀ ਜਿਹੜੀ ਪੁਰਾਣੇ ਜ਼ਮਾਨੇ ਵਿੱਚ ਚੱਕੀ ਦੇ ਵਿੱਚ ਫੇਰਨੀ, ਉਹ ਬੜੀ ਥੰਦੀ ਗੰਦੀ ਹੋ ਜਾਂਦੀ ਹੈ, ਤੇ ਜੇ ਉਹਨੂੰ ਧੋਤਾ ਜਾਵੇ 100 ਵਾਰੀ ਵੀ, ਉਹ ਦੁੱਧ ਚਿੱਟੀ ਭਾਵੇਂ ਕੱਪੜੇ ਦੀ ਟਾਕੀ ਸੀ, ਉਹ ਮੁੜ ਕੇ ਦੁੱਧ ਚਿੱਟੀ ਨਹੀਂ ਗੀ ਹੁੰਦੀ। ਦੁੱਧ ਚਿੱਟੀ ਕਦੋਂ ਹੋਊਗੀ? ਜਦੋਂ ਤੁਸੀਂ ਪਰਮੇਸ਼ਰ ਦੇ ਨਾਲ ਇੱਕ ਮਿੱਕ ਹੋਣ ਦੀ, ਰੋਣੇ ਦੀ, ਧੋਣੇ ਦੀ, ਆਪਣੇ ਦੀ, ਹੰਝੂਆਂ ਦੀ ਵਰਖਾ ਉਹਦੇ ਉੱਤੇ ਗਲੀ ਸੜੀ ਦੇ ਉੱਤੇ ਕਰੋਗੇ ਤਾਂ ਉਹ ਪਵਿੱਤਰ ਹੋ ਜਾਊਗੀ, ਉਹ ਧੋਤੀ ਜਾਊਗੀ, ਉਹ ਚਿੱਟੀ ਹੋ ਜਾਊਗੀ। ਕਿੱਦਾਂ? ਜਿੱਦਾਂ ਸਾਮਰੀ ਔਰਤ ਦੀ ਹੋਈ।
ਹਾਲੇਲੂਇਆ।
ਹਾਲੇਲੂਇਆ।
ਜਿੱਦਾਂ ਸਾਮਰੀ ਔਰਤ ਦੀ ਹੋਈ,
ਹਾਲੇਲੂਇਆ।
Yes, hallelujah.
hallelujah.
ਜਿੱਦਾਂ 12 ਸਾਲ ਦੀ ਰੋਗਣ ਦੇ ਰੋਗ ਇੱਕ ਸਕਿੰਟ ਵਿੱਚ ਚਲੇ ਗਏ, ਜਿਸ ਤਰ੍ਹਾਂ ਲਾਜ਼ਰ ਮੁਰਦੇ ਨੂੰ 4 ਦਿਨਾਂ ਦੇ ਨੂੰ ਆਵਾਜ਼ ਮਾਰੀ ਤਾਂ ਉਹ ਬਾਹਰ ਆ ਗਿਆ।
ਹਾਲੇਲੂਇਆ।
ਹਾਲੇਲੂਇਆ।
ਉਹ ਪਿਆਰਿਓ, ਇਸ ਚੈਪਟਰ ਲਈ ਕੰਨ ਖੋਲ ਲਓ, ਦਿਮਾਗ ਖੋਲ ਲਓ, ਦਿਲ ਖੋਲ ਲਓ, ਚੰਗੀ ਤਰ੍ਹਾਂ ਸੀਸਾਂ ਲੈ ਲਓ, ਪਰ ਸੀਸਾਂ ਤੇ ਗਾਂਹ ਜੇ ਨਾ ਆਖੇ ਲੱਗੇ ਤਾਂ ਫੇਰ ਕੀ ਬਣੂ? ਉਹਨੂੰ ਜ਼ਰੂਰ ਸੁਣਨਾ, ਉਹਦੇ ਵਾਸਤੇ ਜ਼ਿਆਦੇ ਕੰਨ ਖੋਲਣੇ ਆ। ਜਿੱਦਣ ਮੈਂ ਉਹ ਪੜ੍ਹਿਆ, ਮੈਂ ਕਿਹਾ ਇੱਕ ਦਿਨ ਪੜ੍ਹ ਕੇ ਤਾਂ ਦੇਖਾਂ। ਕਿਹਾ ਜਿਹੜਾ ਪਾਸਟਰ ਆਉਂਦਾ ਉਹੀ ਸਾਡੇ ਘਰ, ਅਸੀਂ ਅਣਜਾਣ ਜਾਏ ਆ, ਪਰ ਉਹ ਕਹਿੰਦੇ ਇੱਥੇ ਤੱਕ ਹੀ ਪੜ੍ਹਨਾ, ਫਿਰ ਗਾਂਹ ਕਿਉਂ ਨਹੀਂ ਪੜ੍ਹਨਾ? ਮੈਨੂੰ ਅੰਦਰੋਂ ਆਵਾਜ਼ ਆਈ, ਪੜ੍ਹ। ਜਦੋਂ ਇਹ ਪੜ੍ਹਿਆ, ਉਸੇ ਵੇਲੇ ਹੀ ਕਪਾਟ ਖੁੱਲ ਗਏ। ਓ ਹੋ ਹੋ, ਜਿੰਨਾ ਚਿਰ ਅਸੀਂ ਉਹਨੂੰ ਨਹੀਂ ਪੜ੍ਹਿਆ, ਪੂਰਾ ਹੀ ਨਹੀਂ ਕੀਤਾ, ਤੇ ਇੱਕ ਦਾਣੇ ਨੂੰ ਦੋ ਫਾੜਾਂ 'ਚ ਰੱਖਿਆ ਹੋਇਆ, ਪੂਰਾ ਦਾਣਾ ਬੀਜਾਂਗੇ ਤਾਂ ਉੱਗੂਗਾ, ਅੱਧੇ ਦਾਣੇ ਨੇ ਤੇ ਉੱਗਣਾ ਹੀ ਨਹੀਂ ਅੱਧਾ ਕੀਤਾ ਹੋਇਆ। ਸਾਨੂੰ ਸੀਸਾਂ ਲੈਣ ਦਾ ਪਤਾ ਆ ਤੇ ਸਾਨੂੰ ਜੋ ਅਸੀਂ ਕਰਨਾ ਉਹ ਸਾਨੂੰ ਪਤਾ ਹੀ ਨਹੀਂ।
ਹਾਲੇਲੂਇਆ।
ਹੁਣ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ, ਭਾਵੇਂ ਕਿੰਨੇ ਚਿਰ 'ਚ ਮੁੱਕੇ, ਅੱਜ ਦੀ ਰਾਤ 'ਚ ਨਹੀਂ ਮੁੱਕੂਗਾ, ਦੂਜੀ ਰਾਤ 'ਚ ਮੁੱਕ ਜਾਊਗਾ, ਤੀਜੀ ਰਾਤ 'ਚ ਵਿੱਚ ਪੂਰਾ ਹੋ ਜਾਊਗਾ। ਕਿਉਂ ਕਿ ਗਿਆਨ ਜਿਹੜਾ ਨਾ ਪਰਮੇਸ਼ਰ ਦਾ ਇੰਨਾ ਡੂੰਘਾ ਆ, ਇੰਨਾ ਖਜ਼ਾਨਾ ਡੂੰਘਾ ਆ, ਤੇ ਇਹ ਇੱਕ ਇੱਕ ਗੱਲ ਤੋਂ ਹੀ ਮੁੱਕਦਾ ਨਹੀਂ। ਅਜੇ ਆਪਾਂ ਚੈਪਟਰ ਸ਼ੁਰੂ ਨਹੀਂ ਕੀਤਾ, ਸ਼ੁਰੂ ਤੋਂ ਕਰਨ ਤੋਂ ਪਹਿਲਾਂ ਹੀ 15 ਮਿੰਟ ਦੇ, ਅੱਧੇ ਘੰਟੇ ਦੇ ਤੇ ਤਿੰਨ ਪੀਸ ਬਣ ਚੁੱਕੇ ਆ, ਤਿੰਨ ਤਿੰਨ ਹਿੱਸੇ ਬਣ ਚੁੱਕੇ ਆ।
ਹਾਲੇਲੂਇਆ।
ਤੇ ਪਿਆਰਿਓ, ਇਹ ਹੈਗਾ ਜਿੱਥੇ ਪਿਆਰ ਆ ਨਾ, ਜਿੱਥੇ ਪਿਆਰ ਆ ਉੱਥੇ ਤੁਸੀਂ ਬੈਠ ਜਾਂਦੇ ਆ ਭਾਵੇਂ 4 ਘੰਟੇ, ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਤੇ ਜਿੱਥੇ ਨਹੀਂ ਪਿਆਰ, ਉੱਥੇ 4 ਮਿੰਟ ਵੀ ਔਖੇ ਆ ਤੁਹਾਨੂੰ ਬਹਿਣੇ।
ਹਾਲੇਲੂਇਆ।
ਸੱਚ ਆ ਜਾਂ ਝੂਠ?
ਸੱਚ ਆ।
ਸੱਚ ਹੈ, ਸੱਚ ਹੈ, ਬਿਲਕੁਲ ਸੱਚ ਹੈ।
ਪੂਰੇ ਚੇਤੰਨ ਰਿਹਾ ਕਰੋ, ਪਿੱਛੇ ਸੋਇਆ ਨਾ ਕਰੋ, ਐਨ ਖੜੇ ਰਿਹਾ ਕਰੋ ਦੁਹਾਈ ਦੇਣ ਦੇ ਲਈ, ਕੀ ਸੱਚ ਕੀ ਝੂਠ ਆ, ਨਾਲ ਬੋਲੋ ਉਸ ਵੇਲੇ।
ਹਾਲੇਲੂਇਆ। ਓਕੇ ਓਕੇ ਪਾਸਟਰ ਜੀ।
ਉੱਥੇ ਅਸੀਂ ਕਹਿੰਦੇ ਤੇ ਜੇ ਜਿੱਥੇ ਸਾਡਾ ਮਨ ਨਹੀਂ, ਉਹ ਕੋਈ ਗਿਆਨ ਦੀ ਗੱਲ ਸ਼ੁਰੂ ਕਰੇ ਤੇ ਗਿਆਨ ਨਾਲ ਮਨ ਨਹੀਂ, ਅਸੀਂ ਕਵਾਂਗੇ ਭੱਜ ਜਾਈਏ ਇੱਥੋਂ, ਓਏ ਛੁੱਟ ਜਾਈਏ ਇਹਦੇ ਕੋਲੋਂ।
ਭੱਜ ਜਾਈਏ, ਸਹੀ ਗੱਲ ਪਾਸਟਰ ਜੀ।
ਐਦਾਂ ਲੱਗਦਾ ਵੀ ਸਾਨੂੰ ਇਹਨੇ ਬਸ ਫਾਹਾ ਹੀ ਪਾਤਾ, ਅਸੀਂ ਫਸ ਹੀ ਗਏ ਹੈਂ।
ਸਹੀ ਗੱਲ ਪਾਸਟਰ ਜੀ।
ਉਹ ਚੰਗੇ ਬੀਬੀ ਦੇ ਕੋਲ ਬੈਠੇ, ਉਹ ਤਾਂ ਸਾਨੂੰ ਉੱਠਣ ਹੀ ਨਾ ਦੇਵੇ ਹੈਂ।
ਹੂੰ ਹੂੰ।
ਪਰ ਜਦੋਂ ਅਸੀਂ ਗੱਪਾਂ ਮਾਰਨੀਆਂ, ਅਸੀਂ ਟੀਵੀ ਦੇਖਣੇ ਆ, ਅਸੀਂ ਚੁਗਲੀਆਂ ਕਰਨੀਆਂ ਆ, ਅਸੀਂ ਬਿਜ਼ਨਸ ਦੀਆਂ ਗੱਲਾਂ ਕਰਨੀਆਂ ਆ, ਫੇਰ ਭਾਵੇਂ ਘੰਟਿਆਂ ਦੇ ਘੰਟੇ ਬੀਤ ਜਾਣ, ਪਤਾ ਹੀ ਨਹੀਂ ਲੱਗਣਾ। ਆਹ ਖੜਕਾ ਨਾ ਕਰੋ, ਆਪਣੇ ਬੋਲਾਂ ਦਾ ਖੜਕਾ ਕਰੋ, ਇਹ ਤੁਸੀਂ ਪਿੱਛੇ ਖੜਕਾ ਕੀ ਲਾਇਆ? ਹਾਲੇਲੂਇਆ।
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 ਫੇਰ ਭਾਵੇਂ ਤੁਹਾਡੇ ਘੰਟੇ ਬੀਤ ਜਾਣ, ਫੇਰ ਤੁਸੀਂ ਬਹਿ ਜਾਣਾ।
ਹਮ।
ਇੱਕ ਬੋਤਲ ਸ਼ਰਾਬ ਦੀ ਪੀਣ ਵਾਲਾ ਨਾ, ਸ਼ਰਾਬ ਪੀਣ ਵਾਲੇ ਦੇ ਮੂਹਰੇ ਜੇ ਸ਼ਰਾਬ ਦੀ ਬੋਤਲ ਰੱਖ ਦਿੱਤੀ, ਉਹ ਤੁਰਨ ਲੱਗਾ, ਪਰ ਸ਼ਰਾਬ ਦਾ ਬੜਾ ਪ੍ਰੇਮੀ ਹੈ, ਉਹਦੇ ਮੂਹਰੇ ਸ਼ਰਾਬ ਦੀ ਬੋਤਲ ਰੱਖ ਦਿਓ, ਲੈ ਤੁਰ ਜਾਊ ਤੇ ਕਹੋ ਉਹ ਕੁਛ ਹੋਰ ਦਾ ਹੋਰ ਹੀ ਹੋ ਜਾਊਗਾ ਮਸਤੀ ਵਿੱਚ ਆਪਣੀ ਜੀ।
ਜੀ ਪਾਸਟਰ। ਅੱਛਾ।
ਪੀਣ ਵਾਲਾ ਇੱਕ ਘੁੱਟ ਲੈ ਹੁਣ ਜੀ, ਦੋ ਘੁੱਟ ਲੈ ਜੀ, ਹੁਣ ਤਿੰਨ ਘੁੱਟ ਲਓ ਜੀ, ਹੁਣ ਟੁਣ ਟੁਣ ਲਓ ਜੀ, ਹੁਣ ਬਸ ਗੱਲ ਹੀ ਮੁੱਕੀ, ਚੇਤੇ ਹੀ ਭੁੱਲ ਗਿਆ ਕਿੱਥੇ ਜਾਣਾ ਸੀ।
ਹਮ।
ਪਰ ਜਿਹੜੇ ਪ੍ਰਭੂ ਦੇ ਪ੍ਰੇਮੀ ਆ, ਜੇ ਕੋਈ ਸ਼ਰਾਬੀ ਇੰਨਾ ਗੁੱਟ-ਮੁੱਟ ਹੋ ਸਕਦਾ ਆ ਉਹਦੇ ਵਿੱਚ, ਤੇ ਜਿਹੜਾ ਪ੍ਰਭੂ ਦਾ ਪ੍ਰੇਮ ਆ ਉਹ ਪਿਆਰਿਓ ਜਿਹਨੂੰ ਲੱਗਾ ਨਾ, ਉਹਨੂੰ ਪੁੱਛੋ ਕਿ ਉਹ ਕਿੱਦਾਂ ਦਾ। ਉਹ ਪ੍ਰੇਮ ਇਦਾਂ ਦਾ ਆ ਕਿ ਜਿਹੜਾ ਭੌਰਾ ਆ ਨਾ, ਉਹ ਕੰਵਲ ਫੁੱਲ ਦੇ ਵਿੱਚ ਵੜ ਜਾਂਦਾ ਆ ਸੁਗੰਧੀ ਲੈਣ ਦੇ ਲਈ। ਕੰਵਲ ਫੁੱਲ ਸੂਰਜ ਨਾਲ ਖਿੜਦਾ ਆ ਤੇ ਉਹ ਰਾਤ ਪੈ ਜਾਂਦੀ ਆ, ਛਾਵਾਂ ਪੈ ਜਾਂਦੀਆਂ, ਕੰਵਲ ਫੁੱਲ ਬੰਦ ਹੋ ਜਾਂਦਾ ਆ ਸੂਰਜ ਦੇ ਨਾਲ ਮਿਟਦੇ ਨਾਲ, ਉਹ ਵਿੱਚੇ ਹੀ ਮਰ ਜਾਂਦਾ ਆ।
ਯੈਸ.
ਇਦਾਂ ਪ੍ਰਭੂ ਦੇ ਪਿਆਰੇ ਜਿਹੜੇ ਅਸਲੀ ਆ, ਉਹਨਾਂ ਦੀਆਂ ਨਿਸ਼ਾਨੀਆਂ ਵੀ ਇਹੋ ਹੀ ਓ। ਹਾਲੇਲੂਇਆ। ਉਹ
Hallelujah.
Hallelujah.
ਬੋਲਿਆ ਕਰੋ ਕਿ ਸੁੱਤੇ ਰਹਿੰਦੇ ਤੁਸੀਂ ਪਿੱਛੇ, ਉਹ ਜਾਗਿਆ ਕਰੋ।
ਬੋਲਣ ਦੇ,
ਉਹ ਕਿੱਦਾਂ?
ਬੋਲਣ ਦੇ ਪਾਸਟਰ।
ਬੋਲੋ, ਕੀ ਕਿਹਾ, ਕੀ ਕਿਹਾ ਮੈਂ? ਬੋਲੋ, ਕਮਲ ਫੁੱਲ ਦੀ ਗੱਲ ਕਰੋ,
ਹਾਂ, ਜਿੱਦਾਂ ਕਮਲ ਦਾ ਫੁੱਲ
ਬੋਲੋ।
ਜਿੱਦਾਂ ਕਮਲ ਦਾ ਫੁੱਲ ਖਿੜਦਾ ਵਾ ਨਾ, ਉਵੇਂ ਹੀ।
ਹਾਂ,
ਧੁੱਪ ਦੇ ਨਾਲ ਖਿੜ ਨਹੀਂ, ਧੁੱਪ ਨਾਲ ਉਹ ਜਦੋਂ ਸੂਰਜ ਦੀ ਰੋਸ਼ਨੀ ਉੱਤੇ ਪੈਂਦੀ ਤੇ ਉਹ ਹੋ ਜਾਂਦਾ ਵਾ, ਮੁਰਝਾ ਜਾਂਦਾ ਵਾ।
ਸੂਰਜ, ਉਹ ਮੁਰਝਾਉਂਦਾ ਜਦੋਂ ਸ਼ਾਮ ਪੈਂਦੀ ਆ।
ਹਾਂ।
ਜਦੋਂ ਸ਼ਾਮ ਪੈਂਦੀ ਆ, ਸੂਰਜ ਮਿਟਦਾ ਆ, ਉਦੋਂ ਉਹ ਮਿਟ ਜਾਂਦਾ, ਮੁਰਝਾ ਨਹੀਂ ਜਾਂਦਾ, ਉਹ ਮਿਟ ਜਾਂਦਾ, ਇਕੱਠਾ ਹੋ ਜਾਂਦਾ।
ਹਾਂਜੀ। ਮਿਟ ਜਾਂਦਾ, ਹਾਂ, ਇਕੱਠਾ ਹੋ ਜਾਂਦਾ।
ਤੇ ਉਹਦੇ ਵਿੱਚ ਭੌਰਾ ਉਦਾਂ ਹੀ ਚੇਤਾ ਭੁੱਲ ਜਾਂਦਾ, ਉੱਥੇ ਹੀ ਰਹਿ ਜਾਂਦਾ, ਉੱਥੇ ਹੀ ਮਰ ਜਾਂਦਾ,
ਓਕੇ।
ਉਹ ਨਿਕਲਦਾ ਨਹੀਂ, ਕਮਲ ਫੁੱਲ ਦੇ ਵਿੱਚੋਂ ਨਿਕਲਦਾ ਹੀ ਨਹੀਂ।
ਹਮ।
ਤੇ ਕਮਲ ਫੁੱਲ ਦੀਆਂ ਜੜ੍ਹਾਂ ਕਿੱਥੇ ਹੁੰਦੀਆਂ ਪਤਾ?
ਹਮ। ਪਾਣੀ ਦੇ ਵਿੱਚ।
ਪਾਣੀ 'ਚ ਤਾਂ ਹੁੰਦੀਆਂ ਹੀ ਆ, ਪਰ ਚਿੱਕੜ 'ਚ ਹੁੰਦੀਆਂ, ਗੰਦਗੀ 'ਚ ਹੁੰਦੀਆਂ।
ਹਮ।
ਇਸੇ ਤਰ੍ਹਾਂ ਹੀ ਰੱਬ ਦਾ ਪਿਆਰਾ, ਉਹਦੀਆਂ ਨਿਸ਼ਾਨੀਆਂ ਆ ਕਿ ਉਹ ਸਾਡੇ ਸੰਤ ਆ ਨਾ, ਸੰਤ ਫੈਜ਼ ਮਸੀਹ ਜੀ, ਪੰਜ ਪੰਜ ਰਾਤਾਂ ਜਾਗ, ਬੱਲੇ ਬੱਲੇ ਬੱਲੇ, ਨਾ ਉਹਨਾਂ ਨੂੰ ਭੁੱਖ ਨਾ ਉਹਨਾਂ ਨੂੰ ਪਿਆਸ, ਉਹ ਪੰਜ ਪੰਜ ਦਿਨ ਦੀਆਂ ਅਣਿੰਦਰਾ, ਇੰਨੀ ਮਸਤੀ।
ਹਮ।
ਅਸੀਂ ਹੁਣ ਥੋੜ੍ਹੇ ਦਿਨ ਹੋਏ ਜਾ ਕੇ ਆਏ, ਮੈਨੂੰ ਕਹਿੰਦੇ ਪਾਸਟਰ ਜੀ ਆਹ ਦੇਖ ਲਓ, ਹੁਣ ਤੁਹਾਨੂੰ ਵੀ ਪਤਾ ਲੱਗਦਾ ਹੈ ਨਾ ਇਹ ਮਸਤੀ ਕਿੱਦਾਂ ਮਸਤੀ। ਤੁਸੀਂ ਉੱਥੋਂ ਕਹਿੰਦੇ ਹੁੰਦੇ ਆ ਵੀ ਸੰਤ ਜੀ ਸੌਂ, ਥੋੜ੍ਹਾ ਟਾਈਮ ਸੌਣ ਲਈ ਕੱਢੋ। ਕਹਿੰਦੇ ਮਸਤੀ ਇੰਨੀ ਚੜ੍ਹ ਜਾਂਦੀ ਆ ਕਿ ਨਸ਼ਾ ਹੀ ਇੰਨਾ ਚੜ੍ਹਿਆ ਹੁੰਦਾ ਵੀ ਸੌਣ ਆਉਂਦਾ ਹੀ ਨਹੀਂ, ਚਿੱਤ ਹੀ ਨਹੀਂ ਕਰਦਾ ਸੌਣ।
ਸਹੀ ਹੈ।
ਹਾਲੇਲੂਇਆ।
ਓਹੋ, ਇਹ ਆ ਨਿਸ਼ਾਨੀਆਂ ਰੱਬ ਦੇ ਸੱਚੇ ਪਿਆਰਿਆਂ ਦੀਆਂ, ਇਹ ਹੀ ਉਹ ਨਿਸ਼ਾਨੀਆਂ।
ਹਾਲੇਲੂਇਆ।
ਪਰ ਇਹ ਕੋਈ ਸੌਖੀ ਜਿਹੀ ਗੱਲ ਨਹੀਂ, ਇਹ ਕੋਈ ਖੇਡ ਨਹੀਂ।
ਸਹੀ ਪਾਸਟਰ ਜੀ। ਹਾਲੇਲੂਇਆ।
ਓਹੋ ਹੋ, ਕਿਆ ਬਾਤ! ਇਦਾਂ ਦੇ ਰੱਬ ਦੇ ਦਾਸ, ਇਦਾਂ ਦੇ ਰੱਬ ਦੇ ਪਿਆਰੇ ਨੰਨੇ ਬੱਚੇ ਉਹਨਾਂ ਦੀ ਗੋਦ ਦੇ। ਪਰ ਇਦਾਂ ਦੇ ਬੱਚਿਆਂ ਦੇ ਜੇ ਉਹਨਾਂ ਨੂੰ ਕੋਈ ਬੁਰਾ ਕਹੇ ਤੇ ਕਹਿੰਦਾ ਪਰਮੇਸ਼ਰ, ਫਿਰ ਇਦਾਂ ਦੇ ਪ੍ਰੇਮੀਆਂ ਦੇ ਜੇ ਕੁਛ ਕੁਛ ਕਹੇ, ਮੇਰੀ ਅੱਖ ਦੀ ਪੁਤਲੀ ਦੇ ਵਿੱਚ ਉਂਗਲ ਮਾਰਦਾ ਉਹ।
ਹਾਲੇਲੂਇਆ। ਹਾਲੇਲੂਇਆ।
ਅਸੀਂ ਸਾਡੇ ਕਰੈਕਟਰ ਗੰਦੇ ਤੋਂ ਗੰਦੇ, ਨਾ ਸਾਨੂੰ ਕੁਛ ਅਕਲ, ਨਾ ਸਾਨੂੰ ਸਮਝ, ਤੇ ਅਸੀਂ ਆਪਣੇ ਆਪ ਨੂੰ ਦੂਜਿਆਂ ਨੂੰ ਦੱਸੀ ਜਾਂਦੇ ਹਾਂ। ਅਸੀਂ ਭਾਵੇਂ ਗਲਤ ਹੀ ਕੰਮ ਕਰੀਏ, ਕਿਉਂਕਿ ਅਸੀਂ ਪਾਸਟਰ ਬਣ ਗਏ ਹਾਂ, ਅਸੀਂ ਜੋ ਮਰਜ਼ੀ ਗਲਤ ਕਰੀ ਜਾਈਏ, ਤੁਸੀਂ ਨਹੀਂ ਸਾਨੂੰ ਕੁਛ ਵੀ ਕਹਿਣਾ।
ਹੂੰ। ਹਾਂਜੀ।
ਇਹ ਪਰਮੇਸ਼ਰ ਦੀ ਅੱਖ ਦੀ ਪੁਤਲੀ 'ਚ ਉਂਗਲ ਵੱਜਦੀ ਆ, ਕੋਈ ਉਂਗਲ ਨਹੀਂ ਵੱਜਦੀ।
ਹਾਲੇਲੂਇਆ।
ਪਾਸਟਰ ਜਿਹੜਾ ਪਾਸਟਰ ਹੋ ਕੇ ਗਲਤ ਕੰਮ ਕਰਦਾ, ਉਹ ਖੁਦ ਆਪਣੀਆਂ ਅੱਖਾਂ 'ਚ ਹੀ ਪੁਤਲੀਆਂ 'ਚ ਉਂਗਲੀਆਂ ਮਾਰੀ ਜਾਂਦਾ ਈ।
Yes, hallelujah.
hallelujah.
ਉਹ ਜਾਚਕ ਜਿਹੜਾ ਨਾ ਇੱਦਾਂ ਦੇ ਜਾਚਕ ਬਣ ਕੇ ਕੰਮ ਗਲਤ ਕਰਦਾ ਆ ਨਾ, ਉਹ ਆਪਣੀਆਂ ਅੱਖਾਂ 'ਚ ਕਿਸੇ ਨੇ ਕੀ ਮਾਰਨੀ, ਉਹ ਆਪਣੀਆਂ 'ਚ ਹੀ ਮਾਰੀ ਜਾਂਦਾ ਆ।
ਹੂੰ। ਹਾਲੇਲੂਇਆ।
ਪਰਮੇਸ਼ਰ ਨੇ ਬਚਨ ਦੇ ਵਿੱਚ ਬਹੁਤ ਕੁਝ ਦੱਸਿਆ, ਇਹ ਇਦਾਂ ਦੇ ਜਾਚਕਾਂ ਤੋਂ, ਇਦਾਂ ਦੇ ਜਾਚਕਾਂ ਤੋਂ ਬਚ ਕੇ ਰਹੋ।
ਹੂੰ।
ਉਹ ਤਾਂ ਭੇਡਾਂ ਵਾਂਗੂ ਤੁਹਾਡੇ ਘਰਾਂ 'ਚ ਆਉਣਗੇ ਔਰ ਬਘਿਆੜਾਂ ਦੀ ਤਰ੍ਹਾਂ ਤੁਹਾਨੂੰ ਖਾ ਜਾਣਗੇ।
ਹਾਲੇਲੂਇਆ। ਹਾਲੇਲੂਇਆ।
ਉਹਨਾਂ ਬਚਨ 'ਚ ਲਿਖਿਆ ਬਚ ਕੇ ਚੇਤੰਨੇ ਨੇ ਰਹੋ। ਬਚਨ 'ਚ ਲਿਖਿਆ ਸੱਪਾਂ ਵਾਂਗੂ ਹੁਸ਼ਿਆਰ ਰਹੋ ਤੇ ਕਬੂਤਰਾਂ ਵਾਂਗੂ ਭੋਲੇ।
Hallelujah.
Hallelujah,
Hallelujah.
Hallelujah pastor.
Hallelujah.
Hallelujah.
ਹੁਣ ਧਿਆਨ ਰੱਖਣਾ ਕਿ ਆਪਾਂ 15-15 ਮਿੰਟ ਦੀ ਇਹ ਆਪਣੀ ਜਿਹੜੀ ਇੱਕ ਸੈੱਟ ਜਿਹੜੀ ਬਣਾ ਰਹੇ ਹਾਂ ਕਿ ਤੁਸੀਂ ਸੌਖਾ ਸੁਣ ਸਕੋ।
Hallelujah. Video ਬਣਾਉਣੀ ਆ। ਹਾਂਜੀ ਪਾਸਟਰ ਜੀ। ਹਾਲੇਲੂਇਆ।
ਭਾਵੇਂ ਆਪਾਂ ਅਜੇ ਸ਼ੁਰੂ ਨਹੀਂ ਕੀਤਾ, ਆਪਾਂ ਪਰਿਕਰਮਾ ਕਰਦੇ ਹਾਂ ਇਹਦੀਆਂ, ਇਹਨਾਂ ਬਚਨਾਂ ਦੀਆਂ ਪਰਿਕਰਮਾ ਕਰਦੇ ਹਾਂ।
ਹਾਲੇਲੂਇਆ। ਹਾਲੇਲੂਇਆ।
ਬਚਨਾਂ ਦੀਆਂ ਪਰਿਕਰਮਾ ਨਹੀਂ ਕਰਦੇ, ਪ੍ਰਭੂ ਦੀਆਂ ਪਰਿਕਰਮਾ ਕਰਦੇ ਹਾਂ। ਇਹ ਬਚਨ ਪ੍ਰਭੂ ਆ, ਜੇ ਜਾਣੋਗੇ ਇਹ ਪ੍ਰਭੂ ਆ ਤੇ ਪ੍ਰਭੂ ਇਹਨਾਂ ਦੇ ਵਿੱਚ ਵਸਦਾ ਆ, ਤੇ ਇਹਨਾਂ ਦੇ ਵਿੱਚੋਂ ਹੀ ਪ੍ਰਭੂ ਨੇ ਪ੍ਰੇਮ ਕਰਾਂਗੇ ਤੇ ਪ੍ਰਗਟ ਹੋਣਾ ਆ।
Hallelujah. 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 Hallelujah.
Hallelujah.
Hallelujah.
ਇੱਕ ਇੱਕ ਗੱਲ ਦੇ ਉੱਤੇ ਅਸੀਂ ਇਹ ਪ੍ਰਭੂ ਨੇ ਬੋਲਣਾ ਆ ਬਚਨ ਦੇ ਥਰੂ।
ਜੀ।
ਜਿਹਨੂੰ ਮਰਜ਼ੀ ਯੂਜ਼ ਕਰ ਲਵੇ, ਕਲੀਸਿਆ ਤੁਹਾਨੂੰ ਸੁਣਨ ਵਾਲਿਆਂ ਨੂੰ ਕਰ ਲਵੇ, ਇਹਨਾਂ ਬੱਚਿਆਂ ਨੂੰ ਕਰ ਲਵੇ, ਇਹ ਬੱਚੀ ਜਿਹੜੀ ਬੁਲਾ ਰਿਹਾ ਜਿਹਨੂੰ ਇਹਨੂੰ ਕਰ ਲਵੇ, ਉਹ ਜਿਹਨੂੰ ਮਰਜ਼ੀ ਕਰ ਲਵੇ, ਉਹ ਬੋਲਦਾ ਆ।
ਹਾਲੇਲੂਇਆ। ਹਾਂਜੀ, ਜਿਹਨੂੰ ਮਰਜ਼ੀ ਕਰ ਲੈ।
ਜਦੋਂ ਉਹ ਨਾ ਬੋਲਿਆ ਤੇ ਚੱਕ ਲੈਣਗੇ ਚਾਰ ਕਹਾਰ ਤੈਨੂੰ, ਤੇ ਮੰਜੇ ਸੀੜੀ ਤੇ ਕਰਨ ਸਵਾਰ ਤੈਨੂੰ, ਤੇ ਸੁੱਟ ਆਉਣਗੇ ਚੱਕ ਕੇ ਬਾਹਰ ਤੈਨੂੰ।
ਹਾਲੇਲੂਇਆ। ਹਾਲੇਲੂਇਆ।